GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਆਓ ਗੱਲ ਕਰੀਏ ਚਾਈਨਾ ਡੋਰ ਦੀ, ਜੋ ਜਾਂਦੇ ਜਾਂਦੇ ਬਸੰਤ ਵਾਲੇ ਦਿਨ ਭਾਵੇਂ ਮੀਂਹ ਪਿਆ, ਪਰ ਦੂਸਰੇ ਦਿਨ ਜਿੱਥੇ ਕਿਤੇ ਪਤੰਗ ਚੜੇ ਚਾਈਨਾ ਡੋਰ ਦੀ ਖੂਬ ਵਰਤੋਂ ਹੋਈ। ਸਮਰਾਲਾ ਦੇ ਏਰੀਏ ਦੇ ਪਿੰਡ ਰੇਲੋਂ ਦਾ ਨੌਜਵਾਨ ਤਰਨਜੀਤ, ਉਮਰ 15 ਸਾਲ, 10ਵੀਂ ਦਾ ਵਿਦਿਆਰਥੀ, ਜੋ ਆਪਣੇ ਚਚੇਰੇ ਭਰਾ ਨਾਲ ਸਕੂਲ ਤੋਂ ਬਾਅਦ ਪਿੰਡ ਆ ਰਿਹਾ ਸੀ, ਚਹਿਲਾ ਨੇੜੇ ਵੱਡੇ ਹਾਈਵੇ ਤੇ ਡੋਰ ਗਲ ਦੇ ਵਿੱਚ ਪੈ ਗਈ। ਚਚੇਰਾ ਭਰਾ ਵੀ ਜ਼ਖਮੀ ਹੋਇਆ, ਪਰ ਉਸ ਨੌਜਵਾਨ ਦਾ ਗਲਾ ਜ਼ਿਆਦਾ ਕੱਟਿਆ ਗਿਆ, ਜਿਸ ਨਾਲ ਉਸ ਨੂੰ ਸਮਰਾਲੇ ਦਾਖਲ ਕਰਾਇਆ, ਪਰ ਉਸ ਦੀ ਮੌਤ ਹੋ ਗਈ। ਮੌਤ ਹੋਣ ਦੇ ਨਾਲ ਉਹ ਮਾਪਿਆਂ ਦਾ ਇਕਲੌਤਾ ਪੁੱਤਰ ਚਾਈਨਾ ਡੋਰ ਦੀ ਭੇਟ ਚੜ ਗਿਆ। ਪਰ ਸਾਨੂੰ ਪੰਜਾਬੀਆਂ ਨੂੰ ਕੀ, ਸਾਨੂੰ ਆਪਣੇ ਸ਼ੌਕ, ਆਪਣੇ ਰੋਜ਼ਮਰਾ ਕੰਮ ਪੂਰੇ ਕਰਨੇ ਆ। ਅਸੀਂ ਤਾਂ ਪਤੰਗ ਚੜਾਵਾਂਗੇ ਕੋਠਿਆਂ ਤੇ, ਵੱਡੇ ਵੱਡੇ ਡੈਕ ਲਗਾ ਕੇ, ਪੈਗ ਲਗਾ ਕੇ ਰੌਲਾ ਪਾਵਾਂਗੇ, ਡੋਰ ਵੀ ਚਾਈਨਾ ਖਰੀਦਾਂਗੇ। ਉਹ ਸ਼ਰਮ ਕਰੋ ਕੁਛ ਮਾੜੀ ਮੋਟੀ। ਆਪਾਂ ਕਿਉਂ ਆਪਣੇ ਪੁੱਤ ਮਰਵਾਉਣ ਲੱਗੇ ਹੋਏ ਆ? ਕੀ ਕਿਸ ਤੇ ਹੋਵੇਗਾ ਇਸ ਮਾਮਲੇ ਦਾ ਪਰਚਾ? ਕੀ ਉੱਥੋਂ ਦੇ ਜੋ ਆਫੀਸਰ ਸਾਹਿਬਾਨ ਨੇ, ਜਿਨ੍ਹਾਂ ਦੀ ਡਿਊਟੀ ਇਹ ਕੰਮ ਰੋਕਣ ਲਈ ਹੁੰਦੀ ਹੈ, ਕਿ ਉਹਨਾਂ ਤੇ ਪਰਚਾ ਹੋਵੇਗਾ? ਨਹੀਂ, ਇਹ ਆਪਾਂ ਆਮ ਇਹਦੀ ਐਨਈਸੀਏ ਕਹਿ ਕੇ ਸਿਸਟਮ ਬੰਦ ਹੋ ਜਾਵੇਗਾ। ਪਰ ਉਹ ਮਾਪਿਆਂ ਦਾ ਨੌਜਵਾਨ ਇਕਲੌਤਾ ਪੁੱਤਰ ਇਸ ਸੰਸਾਰ ਤੋਂ ਚਲਾ ਗਿਆ। ਸੋ ਗੱਲ ਕਰਦੇ ਹਾਂ ਡੋਰ ਜੋ ਲਗਭਗ ਆਪਣੇ ਪੰਜਾਬ ਦੇ ਵਿੱਚ ਲੁਧਿਆਣੇ ਤੋਂ ਚੱਲਦੀ ਹੈ। ਇਸ ਪੇਟੀ ਦੇ ਵਿੱਚ 100 ਗੱਟੂ ਹੁੰਦੇ ਇੱਕ ਪੇਟੀ ਦੇ ਵਿੱਚ, ਜਿਹਦੀ ਉੱਥੋਂ ਲਗਭਗ ਜੋ ਮੈਂ ਪਤਾ ਕੀਤਾ 80 ਰੁਪਏ ਇੱਕ ਗੱਟੂ, ਭਾਵ ਪੇਟੀ 8000 ਰੁਪਏ ਦੀ ਬਣਦੀ ਹੈ। ਪਰ ਜਦੋਂ ਉਹ ਦੂਸਰੇ ਕਿਸੇ ਬੰਦੇ ਕੋਲ ਪਹੁੰਚਦੀ ਹੈ, ਉਹ 200 ਰੁਪਏ ਗੱਟੂ ਦੇ ਹਿਸਾਬ ਨਾਲ ਉਹ 20,000 ਦੀ ਹੋ ਜਾਂਦੀ ਹੈ। ਤੇ ਇਹ ਵੀ ਪਤਾ ਲੱਗਿਆ ਸਾਡੇ ਇਲਾਕੇ ਦੇ ਵਿੱਚ ਇਹ ਗੱਟੂ 450, 500 ਦਾ ਵਿਕਿਆ, ਭਾਵ 8000 ਵਾਲੀ ਪੇਟੀ 50,000 ਦੀ ਵਿਕੀ ਹੈ। ਲੋਕ ਕਿਉਂ ਨਾ ਲਾਲਚ ਵਿੱਚ ਪੈਣ? ਲਾਲਚ ਵਿੱਚ ਪੈ ਕੇ ਆਪਾਂ ਕਿਸੇ ਦੇ ਕਾਤਲ ਬਣਦੇ ਆ। ਕੀ ਹੁਣ ਹੋਵੇਗਾ ਕਿਸੇ ਤੇ ਇਸ ਤਰਨਜੋਤ ਦੇ ਕਤਲ ਦਾ ਮਾਮਲਾ ਕਿਸੇ ਤੇ ਹੋਵੇਗਾ 302 ਦਾ ਪਰਚਾ ਦਰਜ? ਤੁਹਾਡੇ ਕਮੈਂਟਾਂ ਦੀ ਉਡੀਕ ਕਰਾਂਗੇ। ਧੰਨਵਾਦ।